ਬਠਿੰਡਾ ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ ਹੈ, ਪਰੰਤੂ ਹੁਣ ਲੱਖਾ ਸਿਧਾਣਾ ਵੀ ਉੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਸਿਆਸੀ ਅਖਾੜੇ ਦੇ ਵਿੱਚ ਉਤਰ ਗਏ ਨੇ ਤੇ ਦੂਜੇ ਪਾਸੇ ਬਾਕੀ ਵਿਰੋਧੀਆਂ ਨੂੰ ਟੱਕਰ ਦਿੱਤੀ ਜਾ ਰਹੀ ਹੈ। ਲੱਖਾ ਸਿੰਘ ਸਿਧਾਣਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਪੰਜਾਬ ਸਰਕਾਰ ਅਤੇ ਅਕਾਲੀ ਦਲ ਦੇ ਉੱਤੇ ਉਹਨਾਂ ਨੇ ਪਲਟਵਾਰ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਕਈ ਮੁੱਦੇ ਨੇ ਜਿਨ੍ਹਾਂ ਦੇ ਨਾਲ ਪੰਜਾਬ ਦੇ ਜਿਹੜੀ ਸਰਕਾਰ ਹੈ ਉਹ ਹਜੇ ਤੱਕ ਇਹਨਾਂ ਮੁੱਦਿਆਂ ਨੂੰ ਲੈ ਕੇ ਬਿਲਕੁਲ ਹੀ ਚੁੱਪ ਵੱਟੀ ਬੈਠੀ ਹੈ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਨੇ ਵੀ ਕੁਝ ਵਾਅਦੇ ਕੀਤੇ ਤੇ ਇਹਨਾਂ ਨੇ ਸਾਰਾ ਪੰਜਾਬ ਦਾ ਬੇੜਾ ਹੀ ਗਰਕ ਕਰ ਦਿੱਤਾ। ਤੇ ਬਿਆਨ ਦੇ ਕੇ ਅਕਾਲੀ ਦਲ ਅਤੇ ਉੱਥੇ ਹੀ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਤੇ ਨਸ਼ਿਆਂ ਦੇ ਮੁੱਦਿਆਂ ਨੂੰ ਲੈ ਕੇ ਫਿਰ ਤੋਂ ਇੱਕ ਵਾਰ ਨੌਜਵਾਨਾਂ ਨੂੰ ਜਿਹੜਾ ਕਿ ਜਾਗਰੂਕ ਕੀਤਾ ਗਿਆ ਤੇ ਦੂਜੇ ਪਾਸੇ ਜਿਹੜਾ ਕਿ ਆਏ ਦਿਨਾਂ ਦੇ ਵਿੱਚ ਜਿਹੜਾ ਕਿ ਵਿਰੋਧੀਆਂ ਦੇ ਉੱਤੇ ਪਲਟਵਾਰ ਹੁੰਦਾ ਹੈ ਤੇ ਫਿਰ ਤੋਂ ਲੱਖਾ ਸਿਧਾਣਾ ਨੇ ਫਿਰ ਤੋਂ ਜਿਹੜਾ ਕਿ ਅਕਾਲੀ ਦਲ ਅਤੇ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤਾ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਲੱਖਾ ਸਿਧਾਣਾ ਦਾ ਹੋਰ ਕੀ ਕਹਿਣਾ ਹੈ।
ਆਲੂਪੁਰ ਪਿੰਡ ਗਿਆ ਮੈਂ ਪਰਸੋਂ ਮਾਨਸਾ ਜ਼ਿਲ੍ਹੇ 'ਚ, ਉਹ ਕਹਿੰਦੇ ਭਾਈ ਸਾਡੇ ਵੀਹ ਮੁੰਡੇ ਇੱਕ ਸਾਲ ਚਿੱਟੇ ਨਾਲ ਮਰ ਗਏ। ਕੱਟਿਆਲੀ ਪਿੰਡ ਗਿਆ ਮਲੋਟ ਕੋਲੇ, ਅਠਾਈ ਨੌਜਵਾਨ ਚਿੱਟੇ ਨਾਲ ਮਰੇ ਇੱਕ ਸਾਲ 'ਚ। ਆ ਡਿੱਖੀ ਗਿਆ ਅੱਜ, ਇਹ ਕਹਿੰਦੇ ਸਾਡੇ ਚਾਰ ਪੰਜ ਮਰ ਗਏ। ਅਠਾਰਾਂ ਦਿਨਾਂ 'ਚ ਤਿੰਨ ਮੁੰਡੇ ਮੰਡੀ ਕਲਾਂ ਦੇ ਮਰ ਗਏ। ਚੌਦਾਂ ਪੰਦਰਾਂ ਮੁੰਡੇ ਰੋਜ਼ ਚਿੱਟੇ ਨਾਲ ਮਰਦੇ ਐ ਸਾਰੇ ਪੰਜਾਬ 'ਚ। ਪਿੰਡਾਂ ਜਾਂਦੇ ਆ, ਮਾਵਾਂ ਬਿਲਕਦੀਆਂ ਨੇ, ਬੈਣ ਪੈਂਦੀਆਂ ਨੇ, ਕੀਰਨੇ ਪੈਂਦੇ ਨੇ। ਉਹ ਕਹਿੰਦੀਆਂ ਪੁੱਤ ਸਾਡੇ ਜਵਾਕ ਬਚਾ ਲਓ, ਕੀ ਕਰਨਾ ਸੀ ਹਜ਼ਾਰ ਹਜ਼ਾਰ ਰੁਪਇਆ ਖਾਤਿਆਂ 'ਚ। ਕਮਾਲ ਦੀ ਗੱਲ ਦੇਖੋ ਵੀ ਦੋ ਵਾਰੀ ਸਰਕਾਰ ਬਣੀ। ਪਹਿਲਾਂ ਕੈਪਟਨ ਨੇ ਸਹੁੰ ਖਾਧੀ ਵੀ ਅਸੀਂ ਚਾਰਾਂ ਹਫ਼ਤਿਆਂ 'ਚ ਖਤਮ ਕਰ ਦਿਆਂਗੇ, ਪੰਜ ਸਾਲ ਉਹ ਵੀ ਲੰਘਾ ਗਿਆ। ਫਿਰ ਭਗਵੰਤ ਆ ਗਿਆ, ਇਹ ਕਹਿੰਦਾ ਚਾਰਾਂ ਮਹੀਨਿਆਂ 'ਚ ਕਰ ਦਿਆਂਗੇ, ਛੱਬੀ ਮਹੀਨੇ ਦੇ ਵੀ ਲੰਘ ਗਏ। ਦਸ ਸਾਲ ਇਹਦੇ ਬਾਅਦ ਹੀ ਰਹਿ ਗਏ। ਚਿੱਟਾ ਨਹੀਂ ਮੁੱਕਿਆ, ਚਿੱਟੇ ਦਾ ਮੁੱਦਾ ਮੁੱਕ ਗਿਆ। ਇਹਨਾਂ ਵੋਟਾਂ ਦੇ ਵਿੱਚ ਕੋਈ ਵੀ ਸਿਆਸੀ ਤੁਸੀਂ ਬੰਦਾ ਸੁਣ ਲਿਓ, ਜੀਤ ਮਹਿੰਦਰ ਨੂੰ ਸੁਣ ਲਿਓ, ਬੀਬਾ ਨੂੰ ਸੁਣ ਲਿਓ, ਕੁੜੀਆਂ ਨੂੰ ਸੁਣ ਲਿਓ, ਚਿੱਟੇ ਦਾ ਜ਼ਿਕਰ ਹੀ ਨਹੀਂ ਕਰਦੇ। ਚਿੱਟੇ ਦਾ ਜ਼ਿਕਰ ਇਸ ਕਰਕੇ ਨਹੀਂ ਕਰਦੇ ਵੀ ਜੇ ਚਿੱਟੇ ਬਾਰੇ ਗੱਲ ਕੀਤੀ ਪਿੰਡਾਂ ਜਾ ਕੇ ਤਾਂ ਪਿੰਡਾਂ ਦੇ ਲੋਕਾਂ ਨੇ ਸਾਨੂੰ ਸਵਾਲ ਪੁੱਛਣੇ ਆ ਵੀ ਤੁਹਾਡੀ ਸਰਕਾਰ ਰਹੀ, ਤੁਸੀਂ ਰਾਜ ਕੀਤਾ, ਤੁਸੀਂ ਆਪਣੇ ਵੇਲੇ ਕੀ ਕੀਤਾ। ਇਸ ਕਰਕੇ ਉਹਨੇ ਚਿੱਟੇ ਦਾ ਮੁੱਦਾ ਹੀ ਗਾਇਬ ਕਰਤਾ। ਆਪਾਂ ਵੀ ਇਹੀ ਕਰਦੇ ਹਾਂ, ਵੋਟਾਂ ਤੋਂ ਪਹਿਲਾਂ ਮਾਰੇ ਗਏ ਹੋਏ, ਪੱਟੇ ਗਏ ਹੋਏ, ਚਿੱਟਾ ਹੋਏ, ਰਿਸ਼ਵਤਖੋਰੀ ਹੋਏ, ਬੇਰੁਜ਼ਗਾਰੀ ਹੋਏ। ਜਦੋਂ ਵੋਟਾਂ ਆ ਜਾਂਦੀਆਂ ਨੇ, ਵੋਟਾਂ ਵਾਲੇ ਆਪਾਂ ਮੁੱਦੇ ਭੁੱਲ ਜਾਂਦੇ ਹਾਂ। ਵੋਟਾਂ ਵਾਲੇ ਆਪਾਂ ਪਾਰਟੀਆਂ 'ਚ ਵੰਡੇ ਜਾਂਦੇ ਹਾਂ, ਧੜਿਆਂ 'ਚ ਵੰਡੇ ਜਾਂਦੇ ਹਾਂ ਵੀ ਸਾਡੀ ਪਾਰਟੀ ਦੀ ਵੋਟ ਨਾ ਘੱਟ ਜੇ, ਦੂਜੇ ਕਹਿੰਦੇ ਸਾਡੀ ਦੀ ਨਾ ਵੋਟ ਘੱਟ ਜੇ। ਆਪਾਂ ਉਧਰ ਨੂੰ ਖਿੱਚੋਤਾਣ ਸ਼ੁਰੂ ਕਰ ਦਿੰਦੇ ਹਾਂ। ਜਾਂ ਆਪਾਂ ਕੋਈ ਨਿੱਜੀ ਕੰਮ ਲੈਣੇ ਹੁੰਦੇ ਲੀਡਰਾਂ ਤੋਂ, ਆਪਾਂ ਤਾਂ ਉਹਨਾਂ ਦੇ ਮਗਰ ਹੋ ਜਾਂਦੇ ਹਾਂ। ਜਿਹੜੀ ਅੱਗ ਦਾ ਸੇਕ ਸਾਰੇ ਪੰਜਾਬ ਨੂੰ ਲੱਗ ਰਿਹਾ ਚਿੱਟੇ ਨਾਲ, ਨੌਜਵਾਨ ਮੁਟਿਆਰਾਂ ਕੁੜੀਆਂ ਭਰ ਜਵਾਨੀ ਰੰਡੀਆਂ ਹੋ ਗਈਆਂ, ਕਿੰਨਾ ਦੇ ਨੌਜਵਾਨ ਗੱਭਰੂ ਘਰਾਂ ਵਾਲੇ ਤੁਰ ਗਏ ਚਿੱਟੇ ਕਰਕੇ। ਇਹ ਸੇਕ ਸਾਰੇ ਘਰਾਂ 'ਚ ਪਹੁੰਚਣਾ ਬਾਈ। ਹੈਗਾ ਥੋੜੇ ਚਿੱਟਾ ਪਿੰਡ ਚਿੱਟਾ ਹੈਗਾ, ਖਾਸ ਹੈ ਨਹੀਂ ਕੋਈ, ਵੱਡੇ ਘੁੰਮਣ ਜਾਂਦੇ ਆ।
ਸਾਡੇ ਕੋਈ ਟਾਵੇਂ ਹੀ ਹੈ। ਉੱਥੇ ਹੈਗੇ।
ਸੋ ਇਸ ਕਰਕੇ ਸਾਨੂੰ ਸੋਚਣ ਦੀ ਲੋੜ ਆ ਵੀ ਅਸੀਂ ਵੋਟਾਂ ਵਾਲੇ ਮੁੱਦੇ ਯਾਦ ਰੱਖਿਆ ਕਰੀਏ। ਹੁਣ ਦੂਜਾ ਪਾਣੀ ਦੀ ਗੱਲ ਕਰਦਾ ਮੈਂ, ਸਾਡੇ ਕੋਲ ਧਰਤੀ ਹੇਠ ਅਠਾਰਾਂ ਵੀਹ ਸਾਲ ਦਾ ਪਾਣੀ ਹੈ। ਹਰ ਪਿੰਡ ਜਾ ਕੇ ਮੈਂ ਪ੍ਰਚਾਰ ਕਰਦਾ, ਕਈ ਸਾਲ ਤੋਂ ਬੋਲਦਾ ਰਿਹਾ ਵੀ ਪੰਜਾਬ ਦੇ ਲੋਕੋ ਸੰਭਲ ਜੋ, ਤੁਹਾਡਾ ਪਾਣੀ ਮੁੱਕ ਜਾਣਾ। ਮੈਂ ਕਰਨਾਟਕਾ ਜਾ ਕੇ ਆਇਆ, ਉੱਥੇ ਮੈਂ ਦੇਖਿਆ ਹਜ਼ਾਰਾਂ ਏਕੜ ਪੈਲੀ ਬੰਜਰ ਪਈ ਹੈ। ਉਹਨਾਂ ਲੋਕਾਂ ਨੂੰ ਪੁੱਛਿਆ ਮੈਂ ਇੰਨੀ ਪੈਲੀ ਵਿਹਲੀ ਪਈ ਹੈ, ਉਹ ਕਹਿੰਦੇ ਬਾਈ ਸਾਡੇ ਇੱਥੇ ਵੀਹ ਪੱਚੀ ਸਾਲ ਪਹਿਲਾਂ ਸੌ ਫੁੱਟ ਤੇ ਪਾਣੀ ਸੀ, ਹੁਣ ਦੋ ਹਜ਼ਾਰ ਫੁੱਟ ਤੇ ਪਾਣੀ ਵਗ ਗਿਆ, ਸਾਡੀ ਸਾਰੀ ਧਰਤੀ ਬੰਜਰ ਹੋ ਗਈ। ਤੁਹਾਡੀ ਕਹਾਣੀ ਪੰਜਾਬੀਆਂ ਦੀ ਵੀਹ ਸਾਲ ਬਾਅਦ ਇਹੀ ਹੋਣੀ ਹੈ। ਹਰ ਸਾਲ ਪਾਣੀ ਦਾ ਪੱਧਰ ਪੰਜ ਤੋਂ ਸੱਤ ਫੁੱਟ ਥੱਲੇ ਜਾਂਦਾ, ਹਰ ਸਾਲ ਬਾਅਦ ਮੋਟਰਾਂ ਟੋਟਾ ਪਾਉਣ ਲੱਗ ਗਏ, ਨਹਿਰੀ ਪਾਣੀ ਆਪਾਂ ਲਾਉਣਾ ਛੱਡਤਾ, ਕਿਉਂ ਸਾਡੇ ਮੋਟਰਾਂ ਦੇ ਬਿੱਲ ਮਾਫ ਹੋ ਗਏ, ਆਪਾਂ ਖਾਲ ਘੜਨੇ ਛੱਡਤੇ, ਖਾਲ ਦਾ ਬਾਹ ਕੇ ਵਿੱਚ ਹੀ ਰਲਾ ਲਏ। ਪੰਦਰਾਂ ਹਜ਼ਾਰ ਪੰਜਾਬ ਦੇ ਵਿੱਚ ਖਾਲ ਲੋਕਾਂ ਨੇ ਵਾਹ ਕੇ ਵਿੱਚ ਰਲਾਇਆ। ਜਿੱਥੇ ਪਾਣੀ ਥੱਲੇ ਨਰਮ ਆ ਉਹਦਾ ਭਾਵੇਂ ਮਾੜਾ ਮੋਟਾ ਕੱਸੀ ਦਾ ਪਾਣੀ ਲਾਉਂਦੇ ਆ, ਨਹੀਂ ਤਾਂ ਪਾਣੀ ਲਾਉਂਦੇ ਨਹੀਂ ਆਪਾਂ। ਤੁਹਾਡੇ ਲੱਗਦਾ
ਨਹੀਂ,
ਕੈ ਸਾਲ ਤੋਂ ਲੱਗਿਆ
ਕੰਮ ਨਹੀਂ ਲਾਉਂਦੇ, ਖਾਲ ਨਹੀਂ ਕਰਦਾ ਕੋਈ।
ਹੁਣ ਪਾਈਪਾਂ ਜਿਹੀਆਂ ਪੈਣ ਲੱਗ ਗਈਆਂ।
ਪੈਪੇ ਹੁਣ ਪੈਣ ਲੱਗੇ ਮਾੜੇ ਮੋਟੇ।
ਤੇ ਪਹਿਲਾਂ ਤਾਂ ਜੇ ਆਪਾਂ ਕਹੀਏ ਵੀ ਕੁਛ ਤਾਂ ਲੋਕਾਂ ਨੇ ਛੱਡਤਾ, ਕਾਰਨ ਇਹੀ ਹੈ ਵੀ ਲੋਕਾਂ ਨੇ ਇਹੀ ਛੱਡਤਾ ਨਾ ਵੀ ਵੀ ਮੋਟਰਾਂ ਦਾ ਪਾਣੀ ਹੈਗਾ, ਕੀ ਕਰਾਂਗੇ, ਹੜ ਘੜਨੋਂ ਹਟ ਗਏ।
ਛੱਡਤਾ ਬਾਈ। ਮੈਂ ਇੱਕ ਪਿੰਡ ਗਿਆ ਬਾਈ, ਇੱਕ ਬਾਬੇ ਨੂੰ ਮੈਂ ਪੁੱਛਿਆ, ਮੈਂ ਬਾਬਾ ਬਦਲਾਅ ਆ ਗਿਆ? ਕਹਿੰਦਾ ਸ਼ੇਰਾ ਮੇਰੇ ਲਈ ਤਾਂ ਆ ਗਿਆ। ਮੈਂ ਕਿਵੇਂ? ਕਹਿੰਦਾ ਮੋਟਰ ਦਾ ਬਿੱਲ ਮਾਫ ਆ, ਲਾਈਟ ਆਮ ਹੋ ਗਈ। ਮੈਂ ਤੇਰੀਆਂ ਆਉਣ ਵਾਲੀਆਂ ਨਸਲਾਂ ਬਿਨਾਂ ਪਾਣੀ ਤੋਂ ਮਰਨਗੀਆਂ ਸੋਚਿਆ? ਕਹਿੰਦਾ ਭੈਣ ਮਰਾਵੇ ਉਹ ਦੇਖੀਓ ਕੀ ਹੁੰਦਾ, ਅੱਜ ਤਾਂ ਨਜ਼ਾਰੇ ਲੈਂਦੇ ਆ। ਯਾਨੀ ਅਸੀਂ ਖੁਦਗਰਜ਼ ਇੰਨੇ ਹੋ ਗਏ ਕਿ ਸਾਨੂੰ ਆਉਣ ਵਾਲੀਆਂ ਨਸਲਾਂ ਦਾ ਕੋਈ ਖਿਆਲ ਨਹੀਂ ਬਈ। ਐਤਕੀ ਬਈ ਪੰਜਾਬ ਨੇ ਚਾਲੀ ਪਰਸੈਂਟ ਕਣਕ ਲੋਕਾਂ ਨੇ ਮੰਡੀਆਂ ਤੋਂ ਪਾਸੇ ਸਿੱਧੀ ਵੇਚੀ। ਤੇਰਾਂ ਮਹੀਨੇ ਦਿੱਲੀ ਬੈਠੇ ਨੇ, ਸੱਤ ਸੌ ਬੰਦਾ ਮਰਵਾ ਲਿਆ। ਸ਼ੰਭੂ ਬੈਠੇ, ਖਨੌਰੀ ਬੈਠੇ, ਡਾਂਗਾ ਖਾਈ ਜਾਂਦੇ ਹੋ, ਗੋਲੀਆਂ ਖਾ ਕੇ ਮਰੀ ਜਾਂਦੇ ਹੋ। ਜੇ ਆਪਾਂ ਕਣਕ ਸਿੱਧੀ ਵੇਚਣੀ ਹੈ ਫਿਰ ਲੜਦੇ ਕਾਹਦੇ ਲਈ ਆ? ਐਤਕੀ ਚਾਲੀ ਪਰਸੈਂਟ ਵਿਕੀ ਹੈ, ਗਾਂਹ ਨੂੰ ਅੱਸੀ ਹੋ ਜੂ, ਤੀਜੇ ਸਾਲ ਸੌ ਹੋ ਜੂ। ਤੁਹਾਡੀ ਮੰਡੀਆਂ ਬੰਦ, ਸਰਕਾਰੀ ਖਰੀਦ ਬੰਦ, ਮਾਰਕੀਟ ਕਮੇਟੀਆਂ ਬੰਦ, ਫਿਰ ਕਿੱਥੇ ਜਾਓਗੇ? ਫਿਰ ਉਹ ਮਰਜ਼ੀ ਕਰਨਗੇ ਵੀ ਅਸੀਂ ਤਾਂ ਤੁਹਾਡੀ ਕਣਕ ਹਜ਼ਾਰ ਨੂੰ ਲਵਾਂਗੇ ਕੁਆਂਟਲ, ਬਾਰਾਂ ਸੌ ਨੂੰ ਲਵਾਂਗੇ, ਵੇਚਣੀ ਹੈ ਵੇਚਣੀ ਹੈ, ਵੇਚਣ ਵਾਲੀ ਮਰਜ਼ੀ ਹੈ।
ਅਸੀਂ ਛੋਟੇ ਛੋਟੇ ਲਾਲਚਾਂ ਪਿੱਛੇ ਆਪਣੀ ਹੋਂਦ ਨੂੰ ਦਾਅ ਤੇ ਲਾਤਾ, ਆਉਣ ਵਾਲੀਆਂ ਨਸਲਾਂ ਦੀ ਹੋਂਦ ਦਾਅ ਤੇ ਲਾਤੀ। ਇਹ ਸੋਚ ਨਹੀਂ ਇਹਨਾਂ ਗੱਲਾਂ ਦਾ। ਆਪ ਦੋ ਸੌ ਤਰਤਾਲੀ ਪਿੰਡ ਆ ਮਾਨਸਾ ਦੇ, ਕੱਲੇ ਕੱਲੇ ਪਿੰਡ ਗਿਆ ਮੈਂ, ਉਹਨਾਂ ਪਿੰਡਾਂ 'ਚ ਇੰਨਾ ਮਾੜਾ ਹਾਲ ਹੈ ਪਾਣੀ ਦਾ। ਅੱਜ ਇੱਥੇ ਗਿਆ ਮੈਂ ਪੇਰੋਂ, ਟਾਂਡੀਆਂ, ਮੀਆਂ, ਉਹ ਕਹਿੰਦੇ ਬਾਈ ਸਾਡੇ ਥੱਲੇ ਪਾਣੀ ਜ਼ਹਿਰ ਆ, ਮਾੜਾ, ਨਹਿਰੀ ਪਾਣੀ ਲਾਉਂਦੇ ਆ, ਉਹ ਵੀ ਪੰਜ ਛੇ ਘੰਟਿਆਂ ਦੇ ਵਿੱਚ ਪੰਜ ਛੇ ਕਨਾਲਾਂ ਮਸਾਂ ਭਰ ਦਿੰਦੇ। ਪੀਣ ਵਾਲਾ ਪਾਣੀ ਜਿੱਦੇ ਖੇਤ ਲਾਉਣ ਜਾਂਦੇ ਆ, ਪਾਣੀ ਘਰੋਂ ਲੈ ਕੇ ਜਾਂਦੇ ਆ। ਤੇ ਭਗਵੰਤ ਮਾਨ ਨੇ ਕੀ ਕੀਤਾ? ਦੋ ਸੌ ਪਟਵਾਰੀ ਨਹਿਰੀ ਚਾਰਜ ਸ਼ੀਟ ਕਰਤਾ। ਪਟਵਾਰ ਯੂਨੀਅਨ ਦਾ ਪ੍ਰਧਾਨ ਮੁੰਡਾ ਗਹਿਰੀ ਵਾਲਾ, ਉਹ ਸਸਪੈਂਡ ਕਰਕੇ ਉਹਦੀ ਬਦਲੀ ਕਰਤੀ ਪਠਾਨਕੋਟ ਦੀ। ਕਿਉਂ? ਸਰਕਾਰ ਕਹਿੰਦੀ ਪਟਵਾਰੀਆਂ ਨੂੰ, ਨਹਿਰੀ ਪਟਵਾਰੀਆਂ ਨੂੰ ਵੀ ਤੁਸੀਂ ਰਿਪੋਰਟ ਬਣਾ ਕੇ ਭੇਜੋ ਵੀ ਪੂਰੇ ਪੰਜਾਬ ਦੀ ਧਰਤੀ ਤੇ ਨਹਿਰੀ ਪਾਣੀ ਪਹੁੰਚ ਗਿਆ, ਚੱਪੇ ਚੱਪੇ ਨੂੰ ਪਾਣੀ ਲੱਗਦਾ। ਉਹ ਕਹਿੰਦੇ ਵੀ ਅਸੀਂ ਇਹ ਧੋਖਾ ਪੰਜਾਬ ਨਾਲ ਨਹੀਂ ਕਰ ਸਕਦੇ, ਜੇ ਅਸੀਂ ਰਿਪੋਰਟ ਬਣਾ ਕੇ ਦੇਤੀ ਕੱਲ੍ਹ ਨੂੰ ਸਾਡੇ ਕੇਸ ਪਾਣ ਵਾਲੇ ਸੁਪਰੀਮ ਕੋਰਟ ਚੱਲੀ ਜਾਂਦੇ ਆ, ਕੋਈ ਕਿਤੇ ਚੱਲੀ ਜਾਂਦਾ। ਇਹੀ ਰਿਪੋਰਟ ਉੱਥੇ ਜਾ ਕੇ ਲੱਗ ਗਈ, ਉਹਨਾਂ ਨੇ ਕਹਿਣਾ ਲੈ ਵੀ ਪੰਜਾਬ ਦਾ ਪਾਣੀ ਬਹੁਤ ਆ, ਰਿਪੋਰਟ ਆ ਗਈ ਦੇਖ ਲਓ, ਤੇ ਸਾਰੀ ਧਰਤੀ ਨੂੰ ਪਾਣੀ ਲੱਗਦਾ ਨਹਿਰੀ, ਪੰਜਾਬ ਤਾਂ ਬਿਨਾਂ ਗੱਲ ਤੋਂ ਰੌਲਾ ਪਾਉਂਦਾ, ਜਿਹੜਾ ਮਾੜਾ ਮੋਟਾ ਪਾਣੀ ਬਚਿਆ ਉਹ ਵੀ ਖੋਲ੍ਹੋ। ਸਾਡੇ ਕੋਲੇ ਜੋ ਮਰਨਾ ਪਾਣੀ ਵਾਧੂ ਆ, ਘੱਗਰ ਟੁੱਟਿਆ, ਸਤਲੁਜ ਟੁੱਟਿਆ, ਹੜ੍ਹ ਆਏ ਐਤਕੀ। ਇੱਕ ਸਾਲ ਪਹਿਲਾਂ ਵੀ ਆਏ ਸੀਗੇ, ਸਾਲ ਛੱਡ ਕੇ, ਭਰਾਵ ਦੀ ਗੱਲ ਆ। ਉਦੋਂ ਪਾਣੀ ਨਾਲ ਡੁੱਬਣਾ ਮਰਨਾ ਪਾਣੀ ਵਾਧੂ ਹੈ, ਜਦੋਂ ਲੋੜ ਉਦੋਂ ਪਾਣੀ ਹੈ ਨਹੀਂ। ਉਦੋਂ ਪਾਣੀ ਕਿੱਥੇ ਜਾਂਦਾ? ਰਾਜਸਥਾਨ ਨੂੰ। ਛੋਟੀਆਂ ਤਿੰਨ ਨਹਿਰਾਂ ਜਾਂਦੀਆਂ, ਇੰਦਰਾ ਗਾਂਧੀ ਨਹਿਰ ਜਾਂਦੀ ਹੈ, ਗੰਗ ਨਾਲ ਜਾਂਦੀ ਹੈ, ਰਾਜਸਥਾਨ ਫੀਡਰ ਜਾਂਦੀ ਹੈ। ਸਾਢੇ ਬਾਰਾਂ ਹਜ਼ਾਰ ਕਿਊਸਕ ਫੁੱਟ ਪਾਣੀ ਜਾਂਦਾ ਇੰਦਰਾ ਗਾਂਧੀ ਨਹਿਰ 'ਚ। ਸਾਢੇ ਬਾਰਾਂ ਹਜ਼ਾਰ ਤੋਂ ਭਾਵ ਜੇ ਆਪਾਂ ਲੱਖ ਏਕੜ ਦੇ ਫੁੱਟ ਫੁੱਟ ਪਾਣੀ ਖੜਾ ਕਰ ਦਈਏ, ਇੰਨਾ ਪਾਣੀ ਜਾ ਰਿਹਾ, ਕਦੇ ਬੰਦੀ ਨਹੀਂ ਆਉਂਦੀ। ਸਾਢੇ ਛੇ ਛੇ ਮਹੀਨੇ ਦੇ ਬੰਦੀ ਰਹਿੰਦੀ ਹੈ। ਤੁਹਾਡੇ ਪੈਪਾਂ ਪੈ ਵੀ ਜਾਣਗੀਆਂ, ਪਾਣੀ ਪੂਰਾ ਹੋ ਜੂ। ਸੰਤਾਲੀ ਤੋਂ ਲੈ ਕੇ ਲਗਾਤਾਰ ਪੰਜਾਬ ਦੇ ਪਾਣੀ ਲੁੱਟ ਹੋਈ, ਦੁਨੀਆ ਭਰ ਦੇ ਪਾਣੀ ਦੀ ਵੰਡ ਜਾਂ ਰੌਲੇ ਜਿਹੜੇ ਨਿਬੜੇ ਨੇ, ਬ੍ਰਹਮਪੁੱਤਰ ਦਰਿਆ ਦਾ ਰੌਲਾ ਨਿਬੜਿਆ ਜੋ ਭਾਰਤ ਚੀਨ ਦੀ ਹੱਦ ਤੇ ਵਗਦਾ, ਕਾਵੇਰੀ ਨਦੀ ਤਾਮਿਲਨਾਡੂ ਤੇ ਕਰਨਾਟਕਾ ਦਾ ਰੌਲਾ ਪਿਆ, ਕਈ ਸਾਲ ਚੱਲਦਾ ਰਿਹਾ, ਉਹਦਾ ਰੌਲਾ ਨਿਬੜਿਆ। ਉਹ ਰੌਲਾ ਨਿਬੜਿਆ ਜਿਹੜਾ ਅੰਤਰਰਾਸ਼ਟਰੀ ਰਾਈਪਰੀਅਨ ਕਾਨੂੰਨ ਆ ਉਹਦੇ ਮੁਤਾਬਕ। ਉਹ ਕਾਨੂੰਨ ਇਹ ਕਹਿੰਦਾ ਵੀ ਜਿਹੜੀ ਧਰਤੀ ਦੇ ਦਰਿਆ ਵਗਦੇ ਆ, ਜਿਹੜੀ ਧਰਤੀ ਦਾ ਦਰਿਆ ਨੁਕਸਾਨ ਕਰਦੇ ਆ, ਉਹੀ ਧਰਤੀ ਉਹ ਪਾਣੀ ਨੂੰ ਵਰਤਣ ਦੀ ਹੱਕਦਾਰ। ਦਰਿਆ ਨੁਕਸਾਨ ਕਰਦੇ ਆ ਪੰਜਾਬ ਦਾ, ਸਾਡਾ ਪਾਣੀ ਵਰਤਦਾ ਕੌਣ ਆ? ਰਾਜਸਥਾਨ ਜਾਂ ਦਿੱਲੀ। ਇਹਦੇ ਕਦੇ ਗੱਲ ਹੀ ਨਹੀਂ ਹੋਈ। ਸਾਨੂੰ ਚਾਰ ਤੇ ਲਾਤਾ, ਇੱਧਰ ਲਾਤਾ ਵੀ ਲਓ ਮੋਟਰਾਂ ਦੇ ਬਿੱਲ ਮਾਫ ਹੈ, ਆਪਾਂ ਭੁੱਲ ਹੀ ਗਏ ਨੇ ਵੀ ਪਾਣੀ ਵਿਆਹ ਦਾ ਨਜ਼ਾਰਾ ਵੱਧ ਗਿਆ, ਮੋਟਰ ਦਾ ਬਿੱਲ ਨਹੀਂ ਭਰਨਾ ਪੈਂਦਾ, ਉਧਰ ਖਾਲ ਘੜਨਾ ਪਊ, ਰਾਤ ਨੂੰ ਬਾਰੀ ਆ ਗਈ ਛੱਡ ਕੇ ਲਿਆਉਣਾ ਪਊ, ਆਟੋਮੈਟਿਕ ਲਾਇਆ ਘਰੇ ਆ ਜਾਂਦੇ ਆ।
ਸਭ ਤੋਂ ਅਹਿਮ ਤੇ ਗੰਭੀਰ ਮੁੱਦੇ ਨੇ ਪੰਜਾਬ ਦੇ। ਤੁਹਾਡੇ ਕੋਲ ਤੇਰਾਂ ਲੋਕ ਸਭਾ ਐਮਪੀ ਹੈ, ਸੱਤ ਰਾਜ ਸਭਾ ਐਮਪੀ ਹੈ, ਵੀਹ ਐਮਪੀ ਹੈ। ਵੀਹਾਂ ਐਮਪੀਆਂ ਦੇ ਵਿੱਚੋਂ ਕਿਸੇ ਬੰਦੇ ਨੇ ਗੱਲ ਉਠਾਈ ਉੱਥੇ ਜਾ ਕੇ, ਪਾਰਲੀਮੈਂਟ ਜਾ ਕੇ?